ਦਰਬਾਰ ਹਜ਼ਰਤ ਬਾਬਾ ਪੀਰ ਬਖਸ਼ ਜੀ, ਪਿੰਡ ਲਿਬੜਾ, ਲਿਬੜੇ ਦਾ ਚੁਤਾਲੀਵਾਂ ਮੇਲਾ ਬੜੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਸੱਤ ਸਮੁੰਦਰ ਪਾਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਸਰੋਤੇ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਬਾਬਾ ਜੀ ਦੇ ਮੁਰੀਦ, ਉਹਨਾਂ ਦੇ ਸਹਿਯੋਗ ਦੇ ਨਾਲ ਬਾਬਾ ਜੀ ਦਾ ਇਹ ਮੇਲਾ ਬੜੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ। ਔਰ ਸਾਡੇ ਦਰਮਿਆਨ ਹਰਪ੍ਰੀਤ ਜੀ ਆਹਲੂਵਾਲੀਆ, ਸੀਨੀਅਰ ਪੱਤਰਕਾਰ, ਬਾਬਾ ਜੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਨੇ ਔਰ ਸਾਡਾ ਇਹ ਬਾਬਾ ਜੀ ਦਾ ਸੰਦੇਸ਼, ਇਹ ਬਾਬਾ ਜੀ ਦਾ ਪਿਆਰ ਤੁਹਾਡੇ ਤੱਕ ਪਹੁੰਚਾ ਰਹੇ ਨੇ A V ਅਠਾਰਾਂ ਨਿਊਜ਼ ਤੋਂ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਔਰ ਆਓ ਬਾਬਾ ਜੀ ਦੇ ਦਰਬਾਰ ਦੇ ਵਿੱਚ कि लाख इरादे बनते हैं, बनकर टूट जाते हैं, लाख इरादे बनते हैं, बनकर टूट जाते हैं, बाबा के दरबार में वही आता है जिसे मेरे बाबा बुलाते हैं, जिसे मेरे बाबा बुलाते हैं, जिसे मेरे बाबा बुलाते हैं, जिसे मेरे बाबा बुलाते हैं। कि इश्क की कोई जात नहीं होती बाजी, इश्क की कभी मात नहीं होती। इश्क की कोई जात नहीं होती बाजी, इश्क की कभी मात नहीं होती। जलते जिनके घरों में ए हजरत बाबा पीर बख्श जी चिराग तेरे नजरों करम के, उनके घरों में कभी रात नहीं होती, उनके घरों में कभी रात नहीं होती, उनके घरों में कभी रात नहीं होती। ਆਓ, ਬੜਾ ਪਿਆਰਾ ਜਿਹਾ ਮਾਹੌਲ, ਬੜਾ ਪਿਆਰਾ ਜਿਹਾ ਅੰਦਾਜ਼, ਇੱਕ ਗੀਤ ਦੇ ਨਾਲ ਹਾਜ਼ਰੀ ਅਵਤਾਰ।
ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। A V ਅਠਾਰਾਂ ਦੇ ਲਈ ਅੱਜ ਬੜੀ ਹੀ ਸਤਿਕਾਰਯੋਗ ਗੱਲ ਹੈ ਕਿ ਅੱਜ ਸਾਨੂੰ ਸਾਡੇ ਖੰਨੇ ਦੇ ਨਾਲ ਲੱਗਦੇ ਪਿੰਡ ਲਿਬੜੇ ਵਿਖੇ ਜਿਹੜਾ ਕਿ ਸਾਲਾਨਾ ਮੇਲਾ ਲੱਗਦਾ ਵਾ, ਉੱਥੇ ਪਹੁੰਚਣ ਦੀ, ਉੱਥੇ ਨਤਮਸਤਕ ਹੋਣ ਦੀ ਕਿਰਪਾ ਸਾਡੇ ਤੇ ਵੀ ਪੀਰਾਂ ਨੇ ਅੱਜ ਗਜ਼ਰ ਕੀਤੀ ਹੈ। ਅੱਜ ਅਸੀਂ ਹਜ਼ਰਤ ਬਾਬਾ ਪੀਰ ਬਖਸ਼ ਜੀ ਦੀ ਚੁਤਾਲੀਵੇਂ ਸਾਲਾਨਾ ਮੇਲੇ ਦੇ ਉੱਤੇ ਆਏ ਹਾਂ, ਜਿੱਥੇ ਕਿ ਸੱਭਿਆਚਾਰਕ ਸਾਂਝ ਲਈ, ਸਾਡੀ ਭਾਈਚਾਰਕ ਸਾਂਝ ਦੇ ਲਈ ਹਮੇਸ਼ਾ ਦੁਆ ਮੰਗੀ ਜਾਂਦੀ ਹੈ ਤੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆ ਕੇ ਨਤਮਸਤਕ ਹੁੰਦੇ ਨੇ। ਮੇਨ ਗੱਲ ਇਹ ਹੈ ਜੀ ਕਿ ਸਾਡਾ ਪੰਜਾਬ, ਸਾਡਾ ਦੇਸ਼ ਆਪਣੀਆਂ ਪੀਰਾਂ ਪੈਗੰਬਰਾਂ ਦੀਆਂ ਯਾਦਾਂ ਕਰਕੇ, ਉਹਨਾਂ ਦੇ ਆਸ਼ੀਰਵਾਦ ਕਰਕੇ ਤੇ ਉਹਨਾਂ ਦੀ ਧਰਤੀ ਹੋਣ ਕਰਕੇ ਹੀ ਸਾਡਾ ਪੰਜਾਬ ਤਾਂ ਖਾਸ ਤੌਰ ਤੇ ਜਾਣਿਆ ਜਾਂਦਾ ਵੈ। ਉਸੇ ਤਹਿਤ ਜਿਹੜੇ ਬਾਬਾ ਜੀ ਉਰੇ ਸੁਰਿੰਦਰ ਸਾਈਂ ਜੀ ਗੱਦੀ ਨਸ਼ੀਨ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਜਿਹੜਾ ਇਹ ਚੁਤਾਲੀਵਾਂ ਮੇਲਾ ਇੱਥੇ ਲੱਗ ਰਿਹਾ ਵੈ ਤਾਂ ਇਸ ਦਾ ਕੀ ਮਕਸਦ ਹੈ, ਕਿਸ ਹਿਸਾਬ ਦੇ ਨਾਲ ਲੱਗਦਾ ਵੈ ਤੇ ਲੋਕ ਇੱਥੇ ਦੂਰ ਦੁਰਾਡੇ ਤੋਂ ਨਤਮਸਤਕ ਹੋਣ ਆਉਂਦੇ ਨੇ ਤੇ ਹੋਰ ਵੀ ਇਸ ਜਿਹੜੀ ਸਾਡੀ ਖਾਸ ਬਰਕਤ ਹੈ, ਸਾਡੀ ਜਿਹੜੀ ਖਾਸ ਪ੍ਰਾਪਤੀ ਹੈ, ਉਹਦਾ ਆਮ ਲੋਕਾਂ ਲਈ ਕੀ ਫਾਇਦਾ। ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ ਤੇ ਸਾਡੇ ਚੈਨਲ ਦੇ ਉੱਤੇ welcome. Baba ji, ਆਪਾਂ ਦੇਖਿਆ ਕਿ ਆਪਣੀ ਭਾਈਚਾਰਕ ਸਾਂਝ, ਆਪਣੀ ਸੱਭਿਆਚਾਰਕ ਸਾਂਝ ਆਪਣਾ ਇੱਕ ਬਹੁਤ ਹੀ ਮਜ਼ਬੂਤ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਣ ਵਾਲੀ ਚੀਜ਼ ਹੈ। ਤਾਂ ਸਾਡੇ ਪੀਰਾਂ ਪੈਗੰਬਰਾਂ ਦੇ ਧਰਤੀ ਦੇ ਉੱਤੇ ਅਸੀਂ ਸਾਰੇ ਵਸਨੀਕ ਹਾਂ। ਤਾਂ ਅੱਜ ਜਿਹੜਾ ਇਹ ਮੇਲੇ ਦਾ ਉਨੱਤੀ ਤਰੀਕ ਅੱਜ ਲਾਸਟ ਡੇ ਹੈ, ਤਾਂ ਅੱਜ ਦੇ ਦਿਹਾੜੇ ਦੇ ਉੱਤੇ ਕੀ ਖਾਸ ਹੈ ਜੀ ਤੇ ਕੀ ਇਸ ਜਗ੍ਹਾ ਦੀ ਖਾਸੀਅਤ ਹੈ?
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੌਣ ਭਲੇ ਕੌਣ ਮੰਦੇ। ਨਾ ਕੋਈ ਵੈਰੀ ਨਾ ਏ ਬੇਗਾਨਾ, ਏਕ ਪਿਤਾ ਏਕ ਹਮ ਵਾਰਸ। ਗੁਰੂਆਂ ਪੀਰਾਂ ਦੇ ਮਹਾਂਵਾਕ ਅਨੁਸਾਰ ਗੁਰੂਆਂ ਪੀਰਾਂ ਦੀ ਧਰਤੀ 'ਤੇ ਬਿਰਾਜਮਾਨ ਹਜ਼ਰਤ ਬਾਬਾ ਪੀਰ ਬਖਸ਼ ਜੀ, ਜਿਨ੍ਹਾਂ ਦਾ ਅਸੀਂ ਸਾਲਾਨਾ ਚੁਤਾਲੀਵਾਂ ਉਰਸ ਮੁਬਾਰਕ ਮਨਾ ਰਹੇ ਹਾਂ। ਅਤੇ ਇਹ ਅੱਜ ਲਾਸਟ ਉਨੱਤੀ ਤਰੀਕ ਹੈ, ਦੋ ਦਿਨ ਦਾ ਪ੍ਰੋਗਰਾਮ ਹੁੰਦਾ। ਅੱਜ ਲਾਸਟ ਦਿਨ ਉਨੱਤੀ ਤਰੀਕ, ਦੂਸਰਾ ਦਿਨ ਆ। ਇੱਥੇ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਤੇ ਕਿਸੇ ਜਾਤ ਪਾਤ ਤੋਂ ਉੱਪਰ ਉੱਠ ਕੇ ਹਰ ਧਰਮ ਦੇ ਲੋਕ ਇੱਥੇ ਆਉਂਦੇ ਨੇ। ਕਿਸੇ ਨਾਲ ਕੋਈ ਵਿਤਕਰੇ ਵਾਲੀ ਗੱਲ ਨਹੀਂ। ਜਿਸ ਤਰ੍ਹਾਂ ਪੱਖਾ ਚੱਲ ਰਿਹਾ, ਇਹ ਸਭ ਨੂੰ ਹਵਾ ਦੇ ਰਿਹਾ, ਕੋਈ ਬੜੀ ਛੋਟ ਵਾਲੀ ਹੈ ਨਹੀਂ ਵੀ ਇਹ ਵੱਡਾ ਹੈ ਜਾਂ ਛੋਟਾ ਹੈ। ਉਸ ਤਰੀਕੇ ਨਾਲ ਸਾਡੀ ਭਾਈਚਾਰਕ ਸਾਂਝ ਪਿੰਡ ਦੀ ਬਹੁਤ ਮਜ਼ਬੂਤ ਆ। ਇਲਾਕਾ ਨਿਵਾਸੀਆਂ ਨੂੰ, ਸਮੂਹ ਨਗਰ ਨਿਵਾਸੀਆਂ ਨੂੰ ਮੈਂ ਇਸ ਚੁਤਾਲੀਵੇਂ ਸਾਲਾਨਾ ਉਰਸ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅਤੇ ਇਸ ਤੋਂ ਇਸ ਤੋਂ ਵੱਡੀ ਗੱਲ ਹੋਰ ਇਹ ਆ ਵੀ ਵੀ ਜਿਹੜੀ ਗੁਰੂਆਂ ਪੀ ਪੀਰਾਂ ਪੈਗੰਬਰਾਂ ਨੇ ਸਾਨੂੰ ਇਨਸਾਨੀਅਤ ਬਖਸ਼ੀ, ਚੰਗੇ ਇਨਸਾਨ ਬਣਾਇਆ, ਅਸੀਂ ਇੱਥੇ ਵੀ ਇਸੇ ਗੱਲ ਦਾ ਸਬੂਤ ਦਿੰਦੇ ਹਾਂ ਵੀ ਅਸੀਂ ਇਨਸਾਨੀਅਤ ਵੀ ਬਣਾ ਰਹੇ ਹਾਂ ਅਤੇ ਚੰਗੇ ਇਨਸਾਨ, ਮਾਲਕ ਦੀ ਰਹਿਮਤ ਦੇ ਨਾਲ ਚੰਗੇ ਇਨਸਾਨ ਵੀ ਬਣ ਰਹੇ ਆ। ਮਾਲਕ ਇਸੇ ਤਰ੍ਹਾਂ ਸਾਨੂੰ ਚੰਗੇ ਇਨਸਾਨ ਬਣਾਵੇ ਅਤੇ ਇਨਸਾਨੀਅਤ ਪੈਦਾ ਕਰਨ ਦੀ ਬਖਸ਼ਿਸ਼ ਕਰੇ, ਤਾਂ ਕਿ ਗੁਰੂਆਂ ਪੀ ਪੀਰਾਂ ਪੈਗੰਬਰਾਂ ਦੀ ਰਸਤੇ 'ਤੇ ਚੱਲ ਕੇ ਇੱਦੋਂ ਵੱਡੀ ਕੋਈ ਗੱਲ ਨਹੀਂ ਹੋਵੇਗੀ। ਦੂਸਰੀ ਗੱਲ ਵੀ ਇਹ ਦਰਬਾਰ ਐਸਾ, ਮਾਲਕ ਦੀ ਰਹਿਮਤ ਆ ਉਸ ਖੁਦਾ ਦੀ, ਇੱਥੋਂ ਜੋ ਵੀ ਆਇਆ ਖਾਲੀ ਨਹੀਂ ਕੋਈ ਗਿਆ। ਜਿਨ੍ਹਾਂ ਕਿਸੇ ਦਾ ਕੋਈ ਇੱਦਾਂ ਦੇ ਮਸਲੇ ਸੀਗੇ, ਮਤਲਬ ਔਲਾਦ ਦਾ ਸਿਲਸਿਲਾ ਸੀ, ਅਤੇ ਜਾਂ ਕਿ ਅੱਜ ਕੱਲ੍ਹ ਹੋੜ ਲੱਗੀ ਹੋਈ ਹੈ ਬਾਹਰ ਫੋਰਨ ਦੀ, ਹਰ ਇੱਕ ਕਹਿੰਦਾ ਬੱਚਾ ਚਾਹੁੰਦਾ ਵੀ ਮੈਂ ਫੋਰਨ ਕੰਟਰੀ ਜਾਵਾਂ, ਉਹ ਵੀ ਬਹੁਤ ਮਾਲਕ ਨੇ ਬੱਚਿਆਂ ਨੂੰ ਬਖਸ਼ਿਸ਼ ਕੀਤੀ ਆ, ਔਲਾਦ ਆ ਬੇ ਔਲਾਦਿਆਂ ਨੂੰ ਔਲਾਦ ਦਿੱਤੀ ਆ। ਜਿਨ੍ਹਾਂ ਦੇ ਬੱਚੀਆਂ ਸੀ ਇਕੱਲੀਆਂ, ਉਹਨਾਂ ਔਲਾਦ ਦੇ ਨਗੀਨਾ ਪੁੱਤਰ ਦੀ ਵੀ ਦਾਤ ਬਖਸ਼ੀ ਆ। ਅਤੇ ਇਸ ਤਰ੍ਹਾਂ ਇਹ ਆਪਣੇ ਬਜ਼ੁਰਗ ਸਾਡੇ ਹਜ਼ਰਤ ਸਾਹਿਬ ਸਾਨੂੰ ਨਾਲ ਜੋੜ ਰਹੇ ਨੇ। ਅਸੀਂ ਤਾਂ ਸਿਰਫ ਕਰੇ ਕਰਾਵੇ ਆਪੇ ਆਪ, ਸਾਡੀ ਤਾਂ ਡਿਊਟੀ ਲੱਗੀ ਹੋਈ ਹੈ। ਅਸੀਂ ਬਿਨਾਂ ਕਿਸੇ ਭੇਦਭਾਵ ਤੋਂ ਸਾਨੂੰ ਜੋ ਇਹਨਾਂ ਨੇ ਮਾਣ ਬਖਸ਼ਿਆ, ਉਸ ਮਾਣ ਨੂੰ ਕਾਇਮ ਰੱਖਦੇ ਹੋਏ ਅਸੀਂ ਹਰ ਜੋ ਵੀ ਇੱਥੇ ਆਉਂਦਾ, ਹਰੇਕ ਧਰਮ ਦੇ ਵਿਤਕਰੇ, ਹਰੇਕ ਧਰਮ ਦੇ ਵਰਗ ਦੇ ਲੋਕਾਂ ਨੂੰ ਅਸੀਂ ਜੋ ਵੀ ਅਸੀਂ ਕਰ ਸਕਦੇ ਹਾਂ, ਵੱਧ ਤੋਂ ਵੱਧ ਉਹਨਾਂ ਨਾਲ ਅਸੀਂ ਖੜ੍ਹਦੇ ਹਾਂ। ਜਿਸ ਤਰ੍ਹਾਂ ਉਹ ਸਾਡੇ ਨੂੰ ਸਹਿਯੋਗ ਦਿੰਦੇ ਨੇ, ਅਸੀਂ ਵੀ ਉਦੋਂ ਜੇ ਉਹ ਇੱਕ ਇੱਕ ਉਂਗਲ ਸਾਡੀ ਫੜਦੇ ਹਾਂ ਤਾਂ ਅਸੀਂ ਉਹਨਾਂ ਨੂੰ ਦਸ ਫੜਾਉਂਦੇ ਹਾਂ। ਠੀਕ ਹੈ ਜੀ। ਅਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਜੋ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਪੰਜਾਬ ਦੀ ਆ, ਇਹ ਭਾਈਚਾਰਕ ਸਾਂਝ ਇਸ ਤਰ੍ਹਾਂ ਬਣੀ ਰਹੇ, ਇਹਨਾਂ ਬਜ਼ੁਰਗਾਂ ਦਾ ਇਸੇ ਤਰ੍ਹਾਂ ਕਰਮ ਰਹੇ ਅਤੇ ਅਗਲੇ ਇਸ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਹੇ ਤਾਂ ਕਿ ਇਹਨਾਂ ਨੇ ਜੋ ਇਨਸਾਨੀਅਤ ਪੈਦਾ ਕੀਤੀ ਉਹ ਇਸੇ ਤਰ੍ਹਾਂ ਬਰਕਰਾਰ ਰਹੇ।
ਧੰਨਵਾਦ ਜੀ, ਬੜਾ ਵਧੀਆ ਸੁਰਿੰਦਰ ਸਾਈਂ ਜੀ ਨੇ ਮੈਸੇਜ ਦਿੱਤਾ ਵਾ ਕਿ ਇਨਸਾਨੀਅਤ ਤੋਂ ਬੜਾ ਕੋਈ ਧਰਮ ਨਹੀਂ ਹੈਗਾ ਤੇ ਇਨਸਾਨੀਅਤ ਦਾ ਆਪਣੇ ਅੰਦਰ ਜਜ਼ਬਾ ਪੈਦਾ ਕਰਨਾ ਹੀ ਮੇਨ ਉਹਨਾਂ ਦਾ ਮਕਸਦ ਹੈ। ਸਾਡੇ ਨਾਲ ਸਾਡੇ ਸ਼ਹਿਰ ਦੀ ਬੜੀ ਰਾਉਂਡਡ ਫਿਗਰ ਨੇ ਲੱਕੀ ਧੀਮਾਨ ਜੀ, ਉਹਨਾਂ ਦੀ ਵੀ ਇੱਕ ਤਰ੍ਹਾਂ ਦੀ ਜਿਹੜੀ ਕਲਾਕਾਰੀ ਦੇ ਵਿੱਚ ਜੋ ਉਹਨਾਂ ਦੇ ਕੰਠ 'ਚ ਸਰਸਵਤੀ ਬਿਰਾਜਮਾਨ ਨੇ, ਉੱਥੋਂ ਦੀ ਸ਼ੁਰੂਆਤ ਵੀ ਇਸ ਪਵਿੱਤਰ ਧਰਤੀ ਤੋਂ ਹੀ ਹੋਈ ਹੈ। ਇਸ ਸਾਡੇ ਜਿਹੜਾ ਅੱਜ ਮੇਲਾ ਲੱਗਿਆ, ਇੱਥੋਂ ਹੀ ਉਹਨਾਂ ਨੇ ਵੀ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ ਤੇ ਹਮੇਸ਼ਾ ਨਿਸ਼ੁਲਕ ਨਿਸ਼ਕਾਮ ਹੋ ਕੇ ਸਾਡੇ ਪੀਰਾਂ ਪੈਗੰਬਰਾਂ ਦੀ ਸੇਵਾ ਦੇ ਵਿੱਚ ਉਹ ਵੀ ਆਪਣੀ ਪ੍ਰਸਤੁਤੀ ਹੈ, ਆਪਣੀ ਪੇਸ਼ਕਾਰੀਆਂ ਦਿੰਦੇ ਆ, ਉਹਨਾਂ ਤੋਂ ਵੀ ਜਾਣਦੇ ਆ। ਲੱਕੀ ਜੀ, ਦੇਖਿਆ ਵਾ ਕਿ ਬਹੁਤ ਮੁਬਾਰਕ ਮੌਕੇ ਆਉਂਦੇ ਨੇ, ਬੜੇ ਮੁਬਾਰਕ ਦਿਨ ਹੁੰਦੇ ਨੇ ਜਦੋਂ ਇਹੋ ਜਿਹੇ ਮੇਲੇ ਲੱਗਦੇ ਨੇ ਤੇ ਬਿਨਾਂ ਕਿਸੇ ਭੇਦਭਾਵ ਤੋਂ ਇਨਸਾਨੀਅਤ ਦੇ ਜਜ਼ਬੇ ਦੇ ਲਈ ਲੋਕ ਕੰਮ ਕਰਦੇ ਨੇ। ਤਾਂ ਸਰ, ਅੱਜ ਜਿਵੇਂ ਲਾਸਟ ਦਿਨ ਹੈ, ਤਾਂ ਤੁਸੀਂ ਕੀ ਸਾਡੇ ਚੈਨਲ ਦੇ ਰਾਹੀਂ ਮੈਸੇਜ ਦੇਣਾ ਚਾਹੁੰਦੇ ਹੋ?
ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ ਜੀ ਦਾ, ਬੋਲ ਸੱਚੇ ਦਰਬਾਰ ਕੀ। ਸਭ ਤੋਂ ਪਹਿਲਾਂ A V eighteen news Harpreet Walia ji, ਉਹਨਾਂ ਦੇ ਸਾਥੀ ਹਰਦੀਪ ਜੀ, ਉਹਨਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਕਿ ਬਾਬਾ ਜੀ ਦੇ ਦਰਬਾਰ ਦੇ ਵਿੱਚ ਉਹ ਨਤਮਸਤਕ ਹੋਣ ਲਈ ਪਹੁੰਚੇ ਨੇ ਆਪਣੇ ਪੂਰੇ ਚੈਨਲ ਦੇ ਨਾਲ। ਤੇ ਮੈਂ ਇੱਕ ਗੱਲ ਜ਼ਰੂਰ ਕਹੂੰ- ਕਹਿਣਾ ਚਾਹਾਂਗਾ ਕਿ ਗੱਲ ਸਾਰੀ ਕਰਮਾਂ ਧਰਮਾਂ ਦੀ, ਗੱਲ ਸਾਰੀ ਕਰਮਾਂ ਧਰਮਾਂ ਦੀ, ਗੱਲ ਮੁੱਕਦੀ ਨਹੀਂ ਪੈਸੇ ਧੇਲੇ ਤੇ, ਕਰਮਾਂ ਵਾਲੇ ਮੌਜਾਂ ਮਾਣਦੇ ਲਿਬੜੇ ਵਾਲੇ ਮੇਲੇ ਤੇ, ਕਰਮਾਂ ਵਾਲੇ ਮੌਜਾਂ ਮਾਣਦੇ ਲਿਬੜੇ ਵਾਲੇ ਮੇਲੇ ਤੇ। ਇਹ ਲਿਬੜੇ ਦਾ ਮੇਲਾ ਪੂਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਮੰਨਿਆ ਜਾਂਦਾ ਹੈ, ਕਿਉਂਕਿ ਮੇਲਾ ਕੋਈ ਛੋਟਾ ਵੱਡਾ ਨਹੀਂ ਹੁੰਦਾ। ਕਈ ਲੋਕ ਕਹਿੰਦੇ ਉਹ ਦਰਬਾਰ ਦਾ ਮੇਲਾ, ਗੱਲ ਗੱਲ ਮੁਰਸ਼ਿਦ ਦੇ ਕਰਮ ਦੀ ਹੈ। ਇਹ ਮੁਰਸ਼ਿਦਾਂ ਵੱਲੋਂ ਜਿਵੇਂ ਬਾਬਾ ਜੀ ਨੇ ਸਾਡੇ ਨੇ ਦੱਸਿਆ ਕਿ ਇੱਕ ਪੱਖਾ ਚੱਲਦਾ, ਉਹ ਹਿੰਦੂ ਲਈ ਵੀ ਉਨੀ ਹਵਾ ਦਿੰਦਾ, ਮੁਸਲਮਾਨ ਨੂੰ ਵੀ, ਸਿੱਖ ਨੂੰ ਵੀ, ਈਸਾਈ ਨੂੰ ਵੀ, ਕਿਉਂਕਿ ਨਾ ਤਾਂ ਹਿੰਦੂ ਬੁਰਾ ਹੈ, ਨਾ ਮੁਸਲਿਮ ਬੁਰਾ ਹੈ, ਨਾ ਕੁਰਾਨ ਬੁਰਾ ਹੈ, ਇਨਸਾਨ ਕੇ ਅੰਦਰ ਜੋ ਬੈਠਾ ਉਹ ਸ਼ੈਤਾਨ ਬੁਰਾ ਹੈ। ਉਹ ਬੜਾ ਆਨੰਦ ਆਉਂਦਾ ਹੈ ਬਾਬਾ ਜੀ, ਹਰ ਵੀਰਵਾਰ ਨੂੰ ਬਾਬਾ ਜੀ ਦੇ ਨਤਮਸਤਕ ਹੋਣ ਲਈ ਪਹੁੰਚਦੇ ਆ। ਸਾਨੂੰ ਜੇ ਅਸੀਂ ਅੱਖਾਂ ਬੰਦ ਕਰਕੇ ਦੇਖੀਏ, ਸਾਨੂੰ ਇਹ ਦਰਬਾਰ ਮਾਤਾ ਨੈਣੀ ਦੇਵੀ ਦਾ ਦਰਬਾਰ ਵੀ ਲੱਗਦਾ ਹੈ। ਦੇਖੋ ਹੁਣ ਵੀ ਤੁਸੀਂ ਸੁਣਿਆ ਉੱਥੇ ਮਾਤਾ ਨੈਣਾ ਦੇਵੀ ਦਾ ਕੋਈ ਸ਼ਬਦ ਗਾ ਰਿਹਾ ਦਰਬਾਰ ਦੇ ਵਿੱਚ, ਕੋਈ ਬਾਬਾ ਬਾਲਕ ਨਾਥ ਜੀ ਦਾ ਗਾ ਰਿਹਾ, ਕੋਈ ਗੁਰੂ ਸਾਹਿਬ ਦਾ ਗਾ ਰਿਹਾ, ਤੇ ਇਹ ਸਾਰੇ ਮਤਲਬ ਆਪਾਂ ਨੇ ਵਹਿਮ ਪਾਏ ਹੋਏ ਨੇ। ਦਰਬਾਰ ਇੱਕੋ ਹੈ, ਜੋਤ ਵੀ ਇੱਕੋ ਹੈ, ਇੱਕ ਤਰਫ ਮੰਦਰ, ਇੱਕ ਤਰਫ ਮਸਜਿਦ, ਇੱਕ ਤਰਫ ਗਿਰਜਾ, ਐ ਇਨਸਾਨ ਕਹੀਂ ਤੋਂ ਗਿਰਜਾ, ਕਹੀਂ ਤੋਂ ਗਿਰਜਾ, ਕਹੀਂ ਤੋਂ ਗਿਰਜਾ, ਕਿਸੇ ਇੱਕ ਦਾ ਹੋਣਾ ਜ਼ਰੂਰੀ ਹੈ। ਬਾਬਾ ਜੀ ਦਾ ਕਰਮ ਹੈ ਕਿ ਲੱਕੀ ਨੂੰ ਉਹਨਾਂ ਨੇ ਲੱਕੀ ਧੀਮਾਨ ਬਣਾਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਜੀ ਦਾ ਆਸ਼ੀਰਵਾਦ ਹੈ ਕਿ ਇੰਟਰਨੈਸ਼ਨਲ ਕਲਾਕਾਰਾਂ ਦੇ ਵਿੱਚ ਨਾਮ ਹੋਏਗਾ। ਤੇ ਹਰਪ੍ਰੀਤ ਵਾਲੀਆ ਜੀ, ਉਹਨਾਂ ਦਾ ਬੜਾ ਪਿਆਰ ਹੈ। ਅਨਵਰ ਪਾਲੀ ਜੀ ਖੜ੍ਹੇ ਨੇ, ਔਰ ਸਾਡੇ ਸਰਦਾਰ ਸਾਹਿਬ, ਸਾਡੇ ਗੱਦੀ ਨਸ਼ੀਨ ਬਾਬਾ ਜੀ ਵਿਕਰਮ ਬਖਸ਼ੀ ਕਿਸੇ ਕਾਰਨ ਥੋੜ੍ਹਾ ਜਿਹਾ ਸ਼ਹਿਰ ਦੇ ਵਿੱਚ ਗਏ ਨੇ। ਤੇ ਮੈਂ ਤੇ ਇੰਨਾ ਹੀ ਕਹਿਣਾ ਚਾਹਾਂਗਾ, ਜੇ ਸੱਚੀ ਨੀਤ ਦੇ ਨਾਲ ਦਰਬਾਰ ਦੇ ਵਿੱਚ ਕੋਈ ਵੀ ਆਉਂਦਾ, ਬਾਬਾ ਜੀ ਉਹਦੀਆਂ ਝੋਲੀਆਂ ਭਰਦੀਆਂ ਨੇ ਕਿ ਮੇਰਾ ਬਾਬਾ ਜਬ ਦੇਨੇ ਪੇ ਆਤਾ तो ढेरों के ढेर देता है, मेरा हजरत पीर बाबा जब देने पे आता तो ढेरों के ढेर देता है, जब लेने पे आता है तो चमड़ी भी उधेड़ लेता है, चमड़ी भी उधेड़ लेता है। ਮੇਲੇ ਦੇ ਇਸ ਚੁਤਾਲੀਵੇਂ ਮੇਲੇ ਦੀ ਇੱਕ ਵਾਰ ਫੇਰ ਸਾਰੀ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀ ਸੰਗਤ ਨੂੰ ਬਾਬਾ ਜੀ ਦੇ ਉਰਸ ਦੀ ਲੱਖ ਲੱਖ ਮੁਬਾਰਕਬਾਦ। ਔਰ ਸਾਡੇ ਜਿਹੜਾ ਪੰਤਾਲੀਵਾਂ ਮੇਲਾ ਹੈ, ਕੱਲ੍ਹ ਤੋਂ ਉਹਦੀ ਤਿਆਰੀ ਸ਼ੁਰੂ ਹੋ ਜਾਣੀ ਹੈ। ਤੁਹਾਨੂੰ ਵੀ ਅਸੀਂ ਐਡਵਾਂਸ ਦੇ ਵਿੱਚ ਸੱਦਾ ਦਿੰਦੇ ਹਾਂ, ਅਗਲੇ ਸਾਲ ਵੀ ਤੁਸੀਂ ਪਹੁੰਚਣਾ ਹੈ। ਸੋ ਜੈਕਾਰਾ ਹਜ਼ਰਤ ਬਾਬਾ ਪੀਰ ਬਖਸ਼ੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬਹੁਤ ਬਹੁਤ ਧੰਨਵਾਦ ਲੱਕੀ ਧੀਮਾਨ ਜੀ, ਸੁਰਿੰਦਰ ਸਾਈਂ ਜੀ, ਜਿਹੜੇ ਕਿ ਇੱਥੇ ਗੱਦੀ ਨਸ਼ੀਨ ਨੇ। ਬਹੁਤ ਵਧੀਆ, ਆਪਾਂ ਕਹਿ ਦਿੰਦੇ ਹਾਂ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ, ਬਟ ਜਦੋਂ ਅਜਿਹੇ ਮੇਲੇ ਲੱਗਦੇ ਨੇ, ਅਜਿਹੇ ਉਪਰਾਲੇ ਹੁੰਦੇ ਨੇ ਜਿੱਥੇ ਕਿ ਸਾਂਝੀ ਭਾਈਵਾਲੀ ਦੀ ਗੱਲ ਹੁੰਦੀ ਹੈ ਤੇ ਇਨਸਾਨੀਅਤ ਨੂੰ ਉੱਚਾ ਚੱਕਣ ਦੇ ਲਈ ਯਤਨ ਹੁੰਦੇ ਨੇ, ਤੇ ਉਹਨਾਂ ਮਹਾਨ ਸ਼ਖਸੀਅਤਾਂ ਦੇ ਆਸ਼ੀਰਵਾਦ, ਉਹਨਾਂ ਦਾ ਇਸ ਗੱਦੀ ਨੂੰ ਕੰਟੀਨਿਊ ਅੱਗੇ ਤੱਕ ਲੈ ਕੇ ਜਾਣਾ ਇਨਸਾਨੀਅਤ ਲਈ ਆਪਣੇ ਆਪ ਦੇ ਵਿੱਚ ਇੱਕ ਬੜਾ ਚੰਗਾ ਤੇ ਮਿਲਵਰਤਨ ਭਰਿਆ ਸੁਨੇਹਾ ਹੁੰਦਾ ਵਾ। ਆਓ ਇਸ ਮੇਲੇ ਤੇ ਨਤਮਸਤਕ ਵੀ ਹੁੰਦੇ ਆ, ਇਹਨਾਂ ਦਾ ਆਸ਼ੀਰਵਾਦ ਵੀ ਲੈਂਦੇ ਆ। ਜਿਵੇਂ ਲੱਕੀ ਜੀ ਨੇ ਅਗਲੇ ਪੰਤਾਲੀਵੇਂ ਮੇਲੇ ਦੇ ਲਈ ਇਨਵਾਈਟ ਕੀਤਾ ਵਾ, ਉਹਦੇ ਲਈ ਅਸੀਂ ਵੀ ਕੱਲ੍ਹ ਤੋਂ ਹੀ ਆਪਣੀ ਤਿਆਰੀ ਸ਼ੁਰੂ ਕਰ ਦਿੰਦੇ ਹਾਂ। ਫਿਰ ਅਜਿਹੇ ਹੀ ਕਿਸੇ ਖਾਸ ਪਾਵਨ ਜਗ੍ਹਾ ਦੇ ਉੱਤੇ ਜਾ ਕੇ ਤੁਹਾਡੇ ਦਰਸ਼ਨ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਹਰਪ੍ਰੀਤ ਆਹਲੂਵਾਲੀਆ, ਮੇਰੇ ਨਾਲ ਵਿੱਕੀ ਵਡੇਰਾ ਜੀ, A V eighteen news ਤੋਂ। Thank you very much ਜੀ, thank you ਜੀ।